ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਕੜੀ ਪਕੌੜਾ। ਸਭ ਤੋਂ ਪਹਿਲਾਂ ਪਕੌੜੇ ਬਣਾਵਾਂਗੇ ਕੜੀ ਵਾਸਤੇ। ਇੱਕ ਕੌਲੀ ਬੇਸਣ ਦੀ ਲਈ ਹੈ, ਬਰੀਕ ਕੱਟੇ ਹੋਏ ਆਲੂ ਪਕੌੜੇ ਬਣਾਉਣ ਖਾਤਰ, ਪਿਆਜ਼ ਤੇ ਹਰੀ ਮਿਰਚ। ਇਸ ਵਿੱਚ ਹਲਦੀ ਪਾਵਾਂਗੇ ਥੋੜੀ ਜਿਹੀ, ਥੋੜੀ ਜਿਹੀ ਲਾਲ ਮਿਰਚ, ਟੇਸਟ ਦੇ ਅਨੁਸਾਰ ਨਮਕ ਪਾ ਸਕਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਵਿੱਚ ਥੋੜਾ ਜਿਹਾ ਪਾਵਾਂਗੇ ਪਾਣੀ, ਜ਼ਿਆਦਾ ਪਾਣੀ ਨਹੀਂ ਪਾਉਂਦੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਕੌੜਿਆਂ ਲਈ ਘੋਲ ਤਿਆਰ ਕਰ ਲਿਆ। ਇੱਧਰ ਤੇਲ ਗਰਮ ਹੋ ਚੁੱਕਿਆ, ਹੁਣ ਇਸ ਵਿੱਚ ਪਾਵਾਂਗੇ ਪਕੌੜੇ। ਪਕੌੜਿਆਂ ਨੂੰ ਤੇਲ ਚੋਂ ਕੱਢ ਲਿਆ। ਇਸ ਤਰ੍ਹਾਂ ਸਾਰੇ ਪਕੌੜੇ ਪਕਾ ਲਾਂਗੇ। ਪਕੌੜਿਆਂ ਨੂੰ ਲੋ ਫਲੇਮ ਤੇ ਪਕਾਵਾਂਗੇ ਤਾਂ ਕਿ ਪਕੌੜੇ ਜਲਣ ਨਾ। ਪਕੌੜੇ ਬਣ ਰਹੇ ਨੇ। ਇਸ ਤਰ੍ਹਾਂ ਕਰਕੇ ਸਾਰੇ ਪਕੌੜਿਆਂ ਨੂੰ ਬਣਾ ਲਾਂਗੇ। ਪਕੌੜਿਆਂ ਨੂੰ ਲੋ ਫਲੇਮ ਤੇ ਪਕਾਵਾਂਗੇ ਤਾਂ ਕਿ ਜਲਣ ਨਾ। ਗੋਲਡਨ ਕਲਰ ਹੋ ਗਿਆ ਪਕੌੜਿਆਂ ਦਾ। ਹੁਣ ਸਾਰੇ ਪਕੌੜਿਆਂ ਨੂੰ ਤੇਲ ਚੋਂ ਬਾਹਰ ਕੱਢ ਲਾਂਗੇ ਇਸ ਤਰ੍ਹਾਂ।
ਕੜੀ ਲਈ ਪਕੌੜੇ ਬਣ ਕੇ ਤਿਆਰ ਹੈ। ਗੋਲਡਨ ਕਲਰ ਪਕੌੜਿਆਂ ਦਾ, ਬਹੁਤ ਹੀ ਵਧੀਆ ਟੇਸਟੀ ਤੇ ਸੌਫਟ ਬਣੇ ਨੇ। ਥੋੜਾ ਜਿਹਾ ਇਸ ਵਿੱਚ ਬੇਕਿੰਗ ਸੋਡਾ ਪਾਇਆ ਸੀ, ਇਸ ਨਾਲ ਸੌਫਟ ਬਣਦੇ ਨੇ ਪਕੌੜੇ। ਤੇਲ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਪਾਵਾਂਗੇ ਜੀਰਾ ਕੜੀ ਬਣਾਉਣ ਲਈ। ਇੱਕ ਮਿੰਟ ਤੱਕ ਜੀਰੇ ਨੂੰ ਭੁੰਨਾਂਗੇ। ਹੁਣ ਇਸ ਵਿੱਚ ਪਾਵਾਂਗੇ ਪਿਆਜ਼ ਤੇ ਲਸਣ। ਪਿਆਜ਼ ਤੇ ਲਸਣ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ ਜਿੰਨਾ ਚਿਰ ਬਰਾਊਨ ਕਲਰ ਨਹੀਂ ਹੁੰਦਾ। ਪਿਆਜ਼ ਤੇ ਲਸਣ ਪੱਕ ਰਹੇ ਨੇ, ਓਨਾ ਟਾਈਮ ਕੜੀ ਦਾ ਬੈਟਰ ਤਿਆਰ ਕਰਦੇ ਹਾਂ। ਇੱਕ ਕੌਲੀ ਬੇਸਣ ਲਿਆ, ਇੱਕ ਕੱਪ ਲੱਸੀ ਦਾ ਲਿਆ, ਤੁਸੀਂ ਦਹੀਂ ਵੀ ਲੈ ਸਕਦੇ ਹੋ। ਇਸ ਵਿੱਚ ਪਾਵਾਂਗੇ ਥੋੜੀ ਜਿਹੀ ਹਲਦੀ, ਲਾਲ ਮਿਰਚ, ਨਮਕ। ਚੰਗੀ ਤਰ੍ਹਾਂ ਬੈਟਰ ਨੂੰ ਘੋਲ ਲਾਂਗੇ। ਕੜੀ ਦੇ ਬੈਟਰ ਬੈਟਰ ਨੂੰ ਮਧਾਣੀ ਨਾਲ ਘੋਲ ਲਿਆ ਚੰਗੀ ਤਰ੍ਹਾਂ ਤਾਂ ਕਿ ਕੋਈ ਗੰਢ ਨਾ ਰਹੇ। ਪਿਆਜ਼ ਬਰਾਊਨ ਹੋਣੇ ਸ਼ੁਰੂ ਹੋ ਗਏ। ਹੁਣ ਇਸ ਵਿੱਚ ਪਾਵਾਂਗੇ ਟਮਾਟਰ। ਪਿਆਜ਼ ਚੰਗੀ ਤਰ੍ਹਾਂ ਭੁੰਨੇ ਗਏ, ਹੁਣ ਇਸ ਵਿੱਚ ਪਾਵਾਂਗੇ ਟਮਾਟਰ। ਟਮਾਟਰ ਨੂੰ ਦੋ ਤੋਂ ਤਿੰਨ ਮਿੰਟ ਤੱਕ ਪਕਾਵਾਂਗੇ। ਪਿਆਜ਼, ਲਸਣ ਤੇ ਟਮਾਟਰ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਇਸ ਵਿੱਚ ਪਾਵਾਂਗੇ ਮਸਾਲੇ। ਇੱਕ ਚਮਚ ਹਲਦੀ, ਥੋੜੀ ਜਿਹੀ ਲਾਲ ਮਿਰਚ, ਕਿਉਂਕਿ ਪਹਿਲਾਂ ਬੇਸਨ ਚ ਪਾ ਚੁੱਕੇ ਹਾਂ, ਨਮਕ, ਗਰਮ ਮਸਾਲਾ।
ਮਸਾਲਿਆਂ ਨੂੰ ਦੋ ਤੋਂ ਤਿੰਨ ਮਿੰਟ ਤੱਕ ਪਕਾਵਾਂਗੇ। ਉਸ ਤੋਂ ਬਾਅਦ ਪਾਵਾਂਗੇ ਬੇਸਣ ਦਾ ਬੈਟਰ। ਮਸਾਲੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਇਸ ਵਿੱਚ ਪਾਵਾਂਗੇ ਬੇਸਣ ਦਾ ਬੈਟਰ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਕ ਤੋਂ ਦੋ ਉਬਾਲ ਆਉਣ ਤੋਂ ਬਾਅਦ ਇਸ ਵਿੱਚ ਪਾਵਾਂਗੇ ਪਕੌੜੇ। ਦਸ ਮਿੰਟ ਲਈ ਢੱਕਣ ਨਾਲ ਢੱਕ ਕੇ ਰੱਖ ਦਾਂਗੇ ਤਾਂ ਕਿ ਚੰਗੀ ਤਰ੍ਹਾਂ ਉਬਾਲ ਆ ਜੇ ਕੜੀ ਨੂੰ। ਦਸ ਮਿੰਟ ਬਾਅਦ ਕੜੀ ਨੂੰ ਚੈੱਕ ਕਰਾਂਗੇ। ਕੜੀ ਨੂੰ ਉਬਾਲ ਆਉਣੇ ਸ਼ੁਰੂ ਹੋ ਗਏ, ਇੱਕ ਤੋਂ ਦੋ ਉਬਾਲ ਆ ਚੁੱਕੇ ਨੇ। ਹੁਣ ਇਸ ਵਿੱਚ ਪਾਵਾਂਗੇ ਫਰਾਈ ਕਰੇ ਹੋਏ ਪਕੌੜੇ। ਇੱਕ ਤੋਂ ਦੋ ਉਬਾਲ ਹੋਰ ਦਵਾਵਾਂਗੇ ਤਾਂ ਕਿ ਪਕੌੜੇ ਚੰਗੀ ਤਰ੍ਹਾਂ ਸੌਫਟ ਹੋ ਜਾਣ। ਪੰਜ ਤੋਂ ਸੱਤ ਮਿੰਟ ਮਿੰਟ ਤੱਕ ਕੜੀ ਨੂੰ ਹੋਰ ਪਕਾਵਾਂਗੇ। ਕੜੀ ਬਣ ਰਹੀ ਹੈ, ਇੱਧਰ ਦੇਸੀ ਘਿਓ ਦਾ ਤੜਕਾ ਤਿਆਰ ਕਰਦੇ ਹਾਂ। ਦੋ ਚਮਚ ਦੇਸੀ ਘਿਓ ਦੇ ਲੈਣੇ, ਇਸ ਵਿੱਚ ਪਾਵਾਂਗੇ ਦੋ ਲਾਲ ਮਿਰਚ, ਥੋੜੀ ਜਿਹੀ ਪਾਵਾਂਗੇ ਇਸ ਵਿੱਚ ਲਾਲ ਮਿਰਚ, ਥੋੜੀ ਜਿਹੀ ਪਾਵਾਂਗੇ ਹਲਦੀ। ਚੰਗੀ ਤਰ੍ਹਾਂ ਫਰਾਈ ਕਰਾਂਗੇ। ਕੜੀ ਪਕੌੜੇ ਬਣ ਕੇ ਤਿਆਰ ਹੈ। ਇਸ ਨੂੰ ਇੱਕ ਤੋਂ ਦੋ ਉਬਾਲ ਆ ਗਏ। ਹੁਣ ਇਸ ਨੂੰ ਇੱਕ ਬਾਉਲ 'ਚ ਕੱਢ ਲਾਂਗੇ।
ਕੜੀ ਪਕੌੜਾ ਬਣ ਕੇ ਤਿਆਰ ਆ। ਹੁਣ ਇਸ ਉੱਪਰ ਪਾਵਾਂਗੇ ਕਸੂਰੀ ਮੇਥੀ, ਕ੍ਰਸ਼ ਕਰੀ ਹੋਈ ਕਸੂਰੀ ਮੇਥੀ। ਇਸ ਨਾਲ ਲੁੱਕ ਤੇ ਟੇਸਟ ਦੋਨੇ ਬਹੁਤ ਵਧੀਆ ਆਉਂਦੇ ਨੇ। ਉਸ ਉਸ ਤੋਂ ਬਾਅਦ ਪਾਵਾਂਗੇ ਦੇਸੀ ਘਿਓ ਦਾ ਤੜਕਾ। ਕੜੀ ਪਕੌੜਾ ਬਣ ਕੇ ਤਿਆਰ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਜੇਕਰ ਰੈਸਪੀ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।